ਚੋਰੀਆਂ, ਚੋਰੀਆਂ, ਚੋਰੀਆਂ ਨਕੋਦਰ ਦੇ ਫਿਰ ਵਿੱਚ ਅੱਜ ਲਗਾਤਾਰ ਤਿੰਨ ਚੋਰੀਆਂ, ਤਿੰਨ ਚੋਰੀਆਂ। ਪੁਰਾਣਾ ਮਲਸੀਆਂ ਰੋਡ, ਰਾਧਾ ਸੁਆਮੀ ਸਤਸੰਗ ਦੇ ਬਿਲਕੁਲ ਸਾਹਮਣੇ ਲਗਾਤਾਰ ਤਿੰਨ ਚੋਰੀਆਂ ਅੱਜ ਫਿਰ ਹੋ ਗਈਆਂ ਜੀ। ਕਿੱਥੇ ਆ ਪ੍ਰਸ਼ਾਸਨ? ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਪ੍ਰਮੋਦ ਕੁਮਾਰ, ਬੌਬੀ ਦੇ ਨਾਂ ਤੇ ਜਾਣਦੇ ਜੀ ਸਾਰੇ।
ਕੀ ਦੁਕਾਨ ਦਾ ਕੀ ਨਾਂ ਜੀ?
ਸ਼ਰਮਾ ਬਿਲਡਿੰਗ ਮਟੀਰੀਅਲ ਜੀ।
ਕੀ ਗੱਲਬਾਤ ਹੋਈ ਹੈ?
ਸਵੇਰੇ ਸਾਨੂੰ ਪਤਾ ਲੱਗਾ 6:30 ਵਜੇ ਨਾ ਵੀ ਤੁਹਾਡੇ ਸ਼ਟਰ ਟੁੱਟਿਆ ਹੋਇਆ ਹੈ। ਜਦੋਂ ਮੈਂ ਆਣ ਕੇ ਦੇਖਿਆ ਤਾਂ ਸ਼ਟਰ ਸਾਰਾ ਵਿੰਗਾ ਕੀਤਾ ਪਿਆ ਸੀਗਾ, ਅੰਦਰ ਸਾਰਾ ਸਮਾਨ ਸਮੂਨ ਖਿਲਾਰਿਆ ਪਿਆ ਸੀਗਾ। ਅੰਦਰ 5-7 ਹਜ਼ਾਰ ਰੁਪਇਆ ਪਿਆ ਸੀਗਾ ਜਿਹੜਾ, ਉਹ ਲੈ ਗਏ ਹੈਗੇ ਆ, ਉਹਦਾ ਸਮਾਨ ਦੀ ਭੰਨ ਤੋੜ ਕਰ ਗਏ ਹੈਗੇ।
ਕੋਈ ਸੀਸੀਟੀਵੀ ਕੈਮਰੇ ਲੱਗੇ ਤੁਹਾਡੇ ਜੀ?
ਲੱਗੇ ਹੈਗੇ, ਫੁਟੇਜ ਆਉਂਦੀ ਆ, ਉਹਦੇ ਵਿੱਚ ਤਿੰਨ ਚਾਰ ਜਣੇ ਹੀ ਆਉਂਦੇ ਪਏ, ਮੂੰਹ ਮਾਂ ਬੰਨੇ ਹੋਏ ਹੈਗੇ ਉਹਨਾਂ ਦੇ। ਹਾਂਜੀ, ਮੂੰਹ ਬੰਨੇ ਹੋਏ ਹੈਗੇ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ?
ਕੰਪਲੇਂਟ ਹਾਂਜੀ ਕਰ ਦਿੱਤੀ ਹੈਗੀ, ਉਹ ਦੇਖ ਗਏ ਮੌਕਾ। ਹੁਣ ਦੇਖੋ ਕੀ ਕਰਦਾ ਪ੍ਰਸ਼ਾਸਨ। ਅੱਗੇ ਕੁਛ ਹੁਣ ਨਾਲ ਦੇ ਸਾਡੇ ਨਾਲ ਦੇ ਵੀ ਹੋਇਆ, ਅੱਗੇ ਵੀ ਦੁਕਾਨ ਤੇ ਪਤਾ ਲੱਗਾ, ਲਗਾਤਾਰ ਸਾਡੇ ਏਰੀਆ 'ਚ ਤਿੰਨ ਜਗ੍ਹਾ ਹੋ ਗਿਆ ਹੈਗਾ।
ਕਿੰਨੀਆਂ ਚੋਰੀਆਂ ਹੋਈਆਂ ਤੁਹਾਡੇ ਇਲਾਕੇ?
ਤਿੰਨ ਹੋ ਗਈਆਂ ਜੀ ਲਗਾਤਾਰ ਹੀ।
ਤਿੰਨ ਲਗਾਤਾਰ?
ਹਾਂਜੀ, ਨਾਲ ਨਾਲ ਹੀ ਆਈਆਂ ਦੁਕਾਨਾਂ ਤੇ। ਨਹੀਂ।
ਤੇ ਇਹ ਮੂੰਹ ਬੰਨੇ ਆ ਉਹਨਾਂ ਦੇ?
ਮੂੰਹ ਬੰਨੇ ਆ ਰਹੇ ਹੈਗੇ।
ਕਿੰਨੇ ਬੰਦੇ ਆ ਰਹੇ ਵਿੱਚ?
ਤਿੰਨ ਤੋਂ ਚਾਰ ਬੰਦੇ ਆ ਰਹੇ।
ਤਿੰਨ ਤੋਂ ਚਾਰ।
ਤਿੰਨ ਤੋਂ ਚਾਰ ਬੰਦੇ ਵਿੱਚ ਆ ਰਹੇ।
ਕਿੰਨਾ ਕੁ ਨੁਕਸਾਨ ਕਰ ਗਏ ਪੁੱਛਾਂ ਤੁਹਾਨੂੰ?
4.5, 5 ਤੋਂ 6, 5, 4, 5 ਹਜ਼ਾਰ ਦੇ ਵਿੱਚ ਵਿੱਚ ਹੋਣਾ। ਫਿਰ ਪਰਚੀਆਂ ਪੁਰਚੀਆਂ ਪਈਆਂ ਜੀ, ਕੁਛ ਉਹਦਾ ਸਮਾਨ ਹੋਰ ਪਿਆ ਸੀਗਾ, ਉਹ ਕਾਗਜ਼ ਪੱਤਰ ਜ਼ਿਆਦਾ ਸਾਡੇ ਖਰਾਬ ਕਰ ਗਏ ਹੈਗੇ ਜੀ, ਸ਼ਟਰ ਤੋੜ ਕੇ।
ਨਕੋਦਰ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ।
ਲਗਾਤਾਰ ਹੋ ਰਹੀਆਂ, ਕੱਲ੍ਹ ਪਰਸੋਂ ਬਾਜ਼ਾਰ ਵਿੱਚ ਹੋਈਆਂ ਆ, ਰੋਜ਼ ਖਬਰ ਆ ਰਹੀ ਹੈ, ਦੋ ਤਿੰਨ, ਦੋ ਤਿੰਨ ਨਾਰਮਲ ਹੋ ਰਹੀਆਂ ਹੈਗੀਆਂ। ਉਹ ਪਤਾ ਨਹੀਂ ਕੀ ਕਰਦੇ ਆ ਪ੍ਰਸ਼ਾਸਨ ਜੀ ਇਸ ਟਾਈਮ, ਕੋਈ ਗਸ਼ਤ ਨਹੀਂ ਦੱਸਦਾ, ਕੋਈ ਪੀਸੀਆਰ ਵਾਲਾ ਨਹੀਂ ਹੈਗਾ, ਕੋਈ ਨਹੀਂ ਦੇਖ ਰਿਹਾ ਹੈਗਾ ਸਾਨੂੰ।
ਕੀ ਮੰਗ ਆ ਹੁਣ ਪ੍ਰਸ਼ਾਸਨ ਕੋਲ?
ਅਸੀਂ ਤਾਂ ਇਹੀ ਮੰਗ ਕਰਾਂਗੇ ਜੀ, ਜਰਾ ਕਿ ਧਿਆਨ ਦਿੱਤਾ ਜਾਵੇ ਸ਼ਹਿਰ ਵੱਲ ਔਰ ਦੇਖਿਆ ਜਾਵੇ, ਗਸ਼ਤ ਵਧਾਈ ਜਾਵੇ, ਲੋਕਾਂ ਦਾ ਨੁਕਸਾਨ ਨਾ ਹੋਵੇ, ਇਹੀ ਕਹਿ ਸਕਦੇ ਹਾਂ ਜੀ ਇਸ ਟਾਈਮ।
ਦੂਸਰੀ ਚੋਰੀ ਹੈ ਜੀ ਦੁਆਬਾ ਇਲੈਕਟ੍ਰੋਨਿਕ, ਮਲਸੀਆਂ ਰੋਡ, ਰਾਧਾ ਸੁਆਮੀ ਡੇਰੇ ਦੇ ਬਿਲਕੁਲ ਸਾਹਮਣੇ।
ਲਗਾਤਾਰ ਤਿੰਨ ਚੋਰੀਆਂ ਹੋਈਆਂ, ਦੂਜੀ ਚੋਰੀ ਹੋਈ ਆ। ਮਾਲਕਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਗੱਲਬਾਤ ਆ। ਸਰ, ਕੀ ਨਾਂ ਜੀ ਤੁਹਾਡਾ ਜੀ?
ਨਿਰਵੈਰ ਸਿੰਘ ਜੀ।
ਗੁਰਦਿਆਲ ਸਿੰਘ ਜੀ, ਹਾਂਜੀ, ਕੀ ਗੱਲਬਾਤ ਹੋਈ ਜੀ?
ਨਿਰਵੈਰ ਸਿੰਘ ਜੀ। ਗੱਲਬਾਤ ਇਹ ਹੋਈ ਹੈ ਵੀ ਸਾਨੂੰ ਤਾਂ ਸਵੇਰੇ ਪਤਾ ਲੱਗਿਆ, ਬੋਬੀ ਸ਼ਰਮਾ ਨੇ ਸਾਨੂੰ ਫੋਨ ਕੀਤਾ ਸੀ ਵੀ ਤੁਹਾਡੇ ਚੋਰੀ ਹੋਈ ਹੋਈ ਆ। ਉਹਨਾਂ ਦੇ ਵੀ ਹੋਈ ਸੀ। ਅਸੀਂ ਫਿਰ ਕੈਮਰੇ ਵੀ ਚੈੱਕ ਕੀਤੇ ਆ ਤੇ ਚੋਰੀ ਹੋਈ। ਸਾਨੂੰ ਅਜੇ ਅਸੀਂ 112 ਤੇ ਕੰਪਲੀਟ ਕਰ ਦਿੱਤੀ ਆ ਤੇ ਨੁਕਸਾਨ ਤਾਂ ਕਾਫੀ ਹੋਇਆ ਵਾ ਤੇ ਅਸੀਂ ਸਾਰਾ ਅੰਦਰ ਤੋੜ ਭੰਨ ਹੋਈ ਹੋਈ ਆ। ਹੁਣ ਦੇਖਦੇ ਆ ਕੀ ਨਿਕਲਦਾ ਅੰਦਰ।
ਕੈਮਰੇ ਲੱਗੇ ਜੀ ਤੁਹਾਡੇ ਸੀ?
ਹਾਂ, ਕੈਮਰੇ ਲੱਗੇ ਆ, ਰਿਕਾਰਡਿੰਗ ਉਹਨਾਂ ਦੀ ਵਿੱਚ ਆ ਰਹੀ ਚੋਰਾਂ ਦੀ। ਹਾਂਜੀ, ਕਲੀਅਰ, ਤਕਰੀਬਨ ਕਲੀਅਰ ਆ ਰਹੀ ਹੈ।
ਰਿਕਾਰਡਿੰਗ ਆ ਰਹੀ ਹੈ। ਤਕਰੀਬਨ ਕਲੀਅਰ ਆ ਰਹੀ ਹੈ।
ਹਾਂਜੀ।
ਤੇ ਕੰਪਲੇਂਟ ਤੁਸੀਂ 112 ਤੇ?
112 ਤੇ ਕਰਤੀ ਆ।
112 ਤੇ।
ਹਾਂਜੀ, ਥਾਣੇ ਵੈਸੇ ਵੀ ਇਨਫੋਰਮੇਸ਼ਨ ਦੇ ਦਿੱਤੀ ਹੈ।
ਇਨਫੋਰਮੇਸ਼ਨ ਦੇ ਦਿੱਤੀ।
ਹਾਂਜੀ।
ਸਰ, ਕੀ ਮੰਗ ਆ ਹੁਣ ਪ੍ਰਸ਼ਾਸਨ ਤੋਂ? ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਕੀ ਮੰਗ ਹੈ?
ਮੰਗ ਤਾਂ ਆਪਣੀ ਸਾਰਿਆਂ ਸਾਡੀ ਇੱਕੋ ਹੀ ਆ ਵੀ ਇਹਨਾਂ ਚੋਰਾਂ ਤੇ ਨਕੇਲ ਕੱਸੀ ਜਾਵੇ।
ਬਿਲਕੁਲ ਜੀ। ਜੀ।
ਹਾਂਜੀ।
ਕੈਮਰੇ ਕਿੰਨੇ ਕੁ ਲੱਗੇ ਜੀ ਆਪਣੇ?
ਕੈਮਰੇ ਸਾਡੇ 7 ਕੈਮਰੇ ਚਾਲੂ ਆ।
ਸੱਤ ਕੈਮਰਿਆਂ ਦੇ ਵਿੱਚ
ਸਾਨੂੰ ਤਿੰਨ ਬੰਦੇ ਦਿਖੇ ਆ ਵੈਸੇ।
ਮੂੰਹ ਢਕੇ ਜਾਂ ਖੁੱਲੇ ਆ ਜੀ?
ਹਾਂ, ਮੂੰਹ ਢੱਕੇ ਆ।
ਮੂੰਹ ਢਕੇ ਆ।
ਹਾਂ, ਪਰ ਫੇਰ ਵੀ ਇੱਕ ਦੇ ਨਹੀਂ, ਇੱਕ ਦਾ ਖੁੱਲਾ ਵੀ ਹੈ ਵਿੱਚ।
ਇੱਕ ਦਾ ਮੂੰਹ ਖੁੱਲ੍ਹਾ।
ਅਸੀਂ ਪੂਰੇ ਜੇ ਕੈਮਰੇ ਚੈੱਕ ਨਹੀਂ ਕੀਤੇ।
ਕੈਮਰੇ ਚੈੱਕ।
ਅਜੇ ਤਾਂ ਸਭ ਕੁਝ ਹੋਣਾ ਚੈੱਕ ਜੀ। ਹਾਂਜੀ।
ਕੈਸ਼ ਦਾ ਹੋਇਆ ਨੁਕਸਾਨ?
ਹਾਂ, ਕੈਸ਼ ਦਾ ਹੈ ਜੀ।
ਜ਼ਿਆਦਾ ਕੈਸ਼ ਦਾ ਹੋਇਆ ਜੀ?
ਹਾਂਜੀ।
ਦੁਕਾਨ ਦਾ ਪੂਰਾ ਨਾਮ?
Doaba Electrical and Mechanical Works.
ਤੀਸਰੀ ਚੋਰੀ ਆ ਜੀ ਮਲਸੀਆਂ ਰੋਡ ਰਾਧਾ ਸੁਆਮੀ ਡੇਰੇ ਦੇ ਬਿਲਕੁਲ ਸਾਹਮਣੇ ਬਸੰਤ ਪਿਕਨਿਕ ਸਪੋਰਟ ਦੇ। ਲਗਾਤਾਰ ਤੀਸਰੀ ਚੋਰੀ ਆ ਜੀ ਇਹ। ਮਾਲਕ ਸਾਡੇ ਨਾਲ ਮੌਜੂਦ ਨੇ। ਖਲਾਰਾ ਦੇਖੋ ਕਿੱਦਾਂ ਪਾਇਆ, ਪੇਟੀਐਮ ਵੀ ਚੱਕ ਕੇ ਬਾਹਰ ਰੱਖ ਗਏ ਆ, ਪਤਾ ਨਹੀਂ ਇਹਦੇ ਚੋਂ ਕੀ ਲੱਭਣਾ ਆ। ਨਾਲ ਮਾਲਕ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਚੱਬ ਹੈ ਜੀ।
ਕੀ ਦੁਕਾਨ ਦਾ ਨਾਮ ਹੈ ਸਾਹਮਣੇ?
ਦੁਕਾਨ ਦਾ ਨਾਮ ਬਸੰਤ ਪਿਕਨਿਕ ਸਪੋਰਟ ਹੈ ਜੀ।
ਕੀ ਗੱਲਬਾਤ ਹੋਈ ਹੈ ਜੀ?
ਮੈਂ ਮੰਡੀਓਂ ਹੋ ਕੇ ਆਇਆ, ਮੈਂ ਦੁਕਾਨ ਤੇ ਮੈਂ ਕਿਹਾ ਖੋਲਦਾ ਤੇ ਮੈਂ ਦੇਖਿਆ ਇਹ ਤਾਂ ਦੁਕਾਨ ਦਾ ਸ਼ਟਰ ਆ, ਕਿੱਥੋਂ ਆਏ ਪਏ ਬਾਹਰ ਸਮਾਨ। ਮੇਜ਼ ਵੀ ਬਾਹਰ ਸੀ, ਪੇਟੀਐਮ ਵੀ ਬਾਹਰ ਆ, ਇੱਧਰ ਆ ਵੀ ਦੇਖ, ਉਦੋਂ ਪੰਜ ਆਏ, ਉਹ ਡੱਬੀ ਵੀ ਤੋੜੀ ਪਈ, ਉਹ ਪੱਥਰ ਵੀ ਉਹ ਦੇਖੋ ਪਿਆ। ਤੇ ਪਹਿਲਾਂ ਮੈਂ ਅੰਦਰ ਵੜਨ ਦੀ ਥਾਂ ਤੇ ਮੈਂ ਸੋਚਿਆ ਤੁਹਾਡਾ ਨੰਬਰ ਲਾਵਾਂ ਤੇ ਮੇਰਾ ਫੋਨ ਡੈੱਡ ਸੀਗਾ। ਮੈਂ ਪਹਿਲਾਂ ਘਰੇ ਜਾ ਕੇ ਚਾਰਜ ਕਰਕੇ 112 ਨੰਬਰ ਤੇ ਫੋਨ ਲਾਇਆ ਤੇ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਉੱਥੇ ਪਹੁੰਚਿਆ।
ਕੀ ਕੀ ਸਮਾਨ ਦਾ ਨੁਕਸਾਨ ਹੋਇਆ ਤੁਹਾਡਾ?
ਇਹਦੇ 8790 ਰੁਪਏ ਰੱਖੇ ਸੀ, ਉਹ ਵੀ ਚੰਗਾ ਭਲਾ ਉਹਨੇ ਕਿਹਾ ਅੱਜ ਮੈਨੂੰ ਬਿੱਲ ਦੇਣਾ ਆ, ਚਾਬਾ ਮੈਂ ਤੇਰਾ ਬਿੱਲ ਤਾਰਤਾ, ਗੁਆਂਢੀ ਨੇ ਭਾਰਤ ਢਾਲੀ ਵਾਲ ਨੇ ਨਾਲ ਵਾਲੀ ਦੁਕਾਨ ਤੇ ਮੈਂ ਉਹ ਰੱਖੇ ਸੀਗੇ, ਬਾਕੀ ਨਹੀਂ। ਮੈਂ ਕਿਹਾ ਚੱਲ ਅੱਜ ਮੇਰੇ ਤੋਂ ਪੂਰੇ ਤਾਂ ਨਹੀਂ ਹੋਏ, 8790 ਇਹ ਸੀ ਆ ਭਾਨ ਸੀਗੀ ਤੇ ਗੱਲੇ ਗੱਲੇ 'ਚ ਆਪਣਾ ਮੈਂ ਨਿਗਾਹ ਮਾਰੀ, ਉੱਥੋਂ ਵੀ ਛੋਟੇ ਛੋਟੇ ਨੋਟ ਤੇ ਭਾਨ ਸੀ, ਜ਼ਿਆਦਾ ਨਹੀਂ ਸੀ ਉੱਥੇ। ਲੇਕਿਨ ਇੱਧਰੋਂ ਤਿੰਨ ਕਹਿਣ ਫੇਰ ਉਹੀ ਹਿੱਲ ਵਾਲੇ ਰਾਤ ਤੇ ਫਰਿੱਜ ਦੇਖਿਆ, ਬੋਤਲਾਂ ਕੱਢ ਕੱਢ ਕੇ ਪੀਤੀਆਂ, ਐਨਰਜੀ ਡਰਿੰਕ ਕੱਢ ਕੇ ਪੀਤੇ ਆ। ਫੇਰ ਸਿਗਰਟਾਂ ਵਾਲ ਦੇਖਿਆ, 10 ਡੱਬੀਆਂ ਮਾਰਬਰੋ ਦੀਆਂ, ਪੰਜ ਪੰਜ ਦੀਆਂ ਦੋਵਾਂ ਨੂੰ ਰਬੜਾਂ ਲਾਈਆਂ, ਪੰਜ ਡੱਬੀਆਂ ਇੱਧਰ, 1482 ਰੁਪਏ ਦੀ ਇੱਕ, ਮਤਲਬ ਇੱਕ ਲਾਗਤ ਆ 1482 ਦੀ ਇੱਕ ਆ।
ਟੋਟਲ ਕਿੰਨਾ ਕੁ ਨੁਕਸਾਨ ਲੱਗਦਾ ਤੇ ਟੋਟਲ ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਮੈਂ ਛੱਡ ਮੇਰਾ 20,000 ਤੋਂ ਉੱਤੇ ਆ ਜੀ।
ਹੌਸਲਾ ਰੱਖੋ ਭਾਜੀ, ਕੋਈ ਗੱਲ ਨਹੀਂ, ਛੋਟੇ ਦੁਕਾਨਦਾਰ ਆ। ਇੱਥੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ?
ਨਹੀਂ, ਕੈਮਰੇ ਨਹੀਂ ਲੱਗੇ।
ਕੈਮਰੇ ਨਹੀਂ?
ਹਰ ਸਾਲ ਤਾਂ ਚੋਰੀ ਹੋ ਜਾਂਦੀ ਆ, ਸੀਸੀਟੀਵੀ ਕੈਮਰੇ ਲਵਾਉਣ ਜੋਗੇ ਕੀ। ਪਿਛਲੀ ਆ ਜਨਮ ਅਸ਼ਟਮੀ ਲੰਘੀ ਆ, ਇਸ ਤੋਂ ਪਿਛਲੀ ਤੇ ਵੀ ਹੋ ਗਈ ਆ ਸ਼ਾਇਦ। ਤੁਸੀਂ ਆਏ ਸੀ ਭਾਜੀ।
ਦੂਜੀ ਵਾਰ ਚੋਰੀ ਹੋਈ?
ਹਾਂ, ਤੇ ਉੱਤੇ ਜਦੋਂ ਕੰਪਲੇਂਟ ਲਗਾਉਂਦੇ ਆ, ਇੱਥੇ ਰੱਖਣੀ ਰੱਖ ਜਾ। ਮੈਂ ਤੁਹਾਨੂੰ ਉਦੋਂ ਵੀ ਫੋਨ ਕੀਤਾ, ਇਹਨਾਂ ਨੇ ਮੇਰੇ ਕੋਲ ਕਰਨੈਲ ਸਿੰਘ ਨਾਂ ਦੇ ਸੀਗਾ ਕਿਹੜਾ, ਕਹਿੰਦਾ ਮੈਂ ਕਿਹੜਾ ਐਸਐਚਓ, ਨਹੀਂ ਤਾਂ ਉਹਨੂੰ ਉਡੀਕੀ ਜਾ ਬੈਠਾ, ਐਦਾਂ ਬੋਲਿਆ ਸੀ। ਇਹਨਾਂ ਦਾ ਰਵੱਈਆ ਵੀ ਉੱਦਾਂ ਦਾ।